ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਮੌਸਮ ਸੁਹਾਵਣਾ ਹੋ ਗਿਆ ਤੇ ਬੱਦਲਵਾਈ ਇਧਰੋਂ ਬਹੁਤ ਉੱਠ ਖੜਿਆ। ਸਾਡੇ ਇਧਰਲੀ ਸਾਈਡ ਜੋਗੀ ਪੀਰਾਂ ਕੰਨੀ ਵੱਧ ਮੀਂਹ ਆਉਂਦਾ ਹੁੰਦਾ। ਜਿਹੜਾ ਮਾਰਨਿੰਗ ਦਾ ਟਾਈਮ ਆ, ਬਹੁਤ ਕੰਮ ਪਏ ਨੇ, ਬਸ ਕੱਪੜੇ ਧੋਤੇ ਨੇ, ਕੱਪੜੇ ਮਸ਼ੀਨ 'ਚ ਪਏ ਨੇ, ਬੱਦਲ ਨੂੰ ਦੇਖ ਕੇ ਸੁੱਕਣੇ ਪਾਵਾਂਗੇ। ਜਿਹੜੇ ਨਵੇਂ ਕੱਪੜੇ ਹੱਥੀਂ ਧੋਤੇ ਤੇ ਉਹ ਗੁਰਲੀਨ ਲਾ ਕੇ ਲੈ ਗਈ, ਤੇ ਕਿਉਂਕਿ ਗੁਰਲੀਨ ਲਾ ਕੇ ਲੈ ਗਈ, ਮਹਾ ਉੱਤੇ ਰੇਤਾ ਨਾ ਉੜ ਉੜ ਹਵਾ ਨਾਲ ਪਈ ਜਾਵੇ। ਬੀਬੀ ਕਹਿੰਦੀ ਲਾ ਲਾ ਗੁਰਲੀਨ,
ਗੁਰਲੀਨ ਤਾਂ ਕਹਿੰਦੀ ਸਾਡੇ ਪਿੰਡ ਮੀਂਹ ਪਈ ਜਾਂਦਾ ਹੋਊਗਾ।
ਪਈ ਜਾਂਦਾ ਹੋ। ਹੋਰ ਫਰਕ ਆ ਇੱਧਰ ਹੈਗਾ ਗਾ, ਸੁਨਾਮ ਕੰਨੀ ਪੈਂਦਾ, ਬਰਨਾਲੇ ਕੰਨੀ ਵੀ ਪੂਰਾ ਪਈ ਜਾਂਦਾ। ਇੱਧਰੋਂ ਵੀ ਬੱਦਲ ਉੱਠ ਖੜਿਆ। ਅੱਜ ਨਾ ਆਪਣੇ ਸਵੇਰ ਵਾਲਾ ਗੋਹਾ ਵੀ ਪਿਆ ਹਜੇ। ਪਹਿਲਾਂ ਮੇਰੇ ਕੱਪੜੇ ਵਾਲੇ ਹੋਏ ਪਏ ਸੀ ਧੋਣ ਵਾਲੇ ਹੱਥੀਂ ਨਵੇਂ, ਹਨਾ, ਬੱਚੇ ਟਿਊਸ਼ਨ ਤੇ ਜਾਂਦੇ ਨੇ, ਇੱਕ ਦਿਨ ਪਾ ਕੇ ਆਈ ਟੰਗੀਆਂ ਨੇ, ਕਈ ਕਈ ਸੂਟ ਹੋਏ ਪਏ ਸੀ ਨਵੇਂ।
ਅੱਜ ਨੀ ਮੈਂ ਜਾਂਦੀ।
ਅੱਜ ਮੈਂ ਕਿਹਾ ਮੈਂ ਧੋ ਲਾਂ, ਠੰਡ ਹੈਗੀ। ਤੇ ਸਰਦਾਰ ਜੀ ਤੇ ਗਏ ਹੋਏ ਨੇ, ਪਹਿਲਾਂ ਉਹਨਾਂ ਨੂੰ ਤੋਰਿਆ ਗਾ। ਅੱਜ ਸਾਨੂੰ ਕੋਈ ਜ਼ਰੂਰੀ ਕੰਮ ਸੀ, ਉਧਰ ਗਏ ਹੋਏ ਨੇਗੇ ਸੁਨੇਹਾ ਸੁਨੇਹਾ। ਤੇ ਹੁਣ ਹਨੇਰਾ ਹੋਇਆ ਪਿਆ ਗਾ ਪੂਰਾ, ਇਹ ਨਾ ਆਲੋ ਦਾਲੋ ਹਵਾ ਚੱਲ ਪਈ, ਐ ਨਹੀਂ ਪਤਾ ਜੇ ਵੱਧ ਹਵਾ ਚੱਲ ਪਈ ਟਲ ਵੀ ਸਕਦਾ ਮੀਂਹ। ਤੇ ਪਰ ਟਲਣ ਟਲਣ ਵਾਲਾ ਹੈ ਤਾਂ ਹੈ ਨਹੀਂਗਾ। ਆਪਾਂ ਪਹਿਲਾਂ ਤਾਂ ਗੋਹਾ ਸਿੱਟ ਦਿਆਂਗੇ, ਫਿਰ ਜਾ ਕੇ ਜਾ ਕੇ ਜੇ ਮੈਂ ਪਹਿਲਾਂ ਕੱਖ ਸਿੱਟਦਾ ਟੋਏ ਚੋਂ, ਹਨਾ, ਮੀਂਹ ਨਾ ਆ ਜੇ।
ਮੈਂ ਛਟਿਆ ਮੈਂ ਛਟਿਆ ਮਾਂ ਨਾਲ।
ਸਿੱਟਾ ਬਸ ਚਾਰ ਵੀ ਦੋ ਕੁ ਦਿਨਾਂ ਦਾ ਹੀ ਰਹਿ ਗਿਆ ਆਪਣਾ। ਤੇ ਇਹ ਤਾਂ ਫਿਰ ਸਾਈਡ ਦੇ ਅੰਦਰ ਆ ਗੋਹਾ, ਤਾਂ ਸਾਈਡ ਦੇ ਅੰਦਰ ਹੀ ਆ, ਉੱਥੇ ਨੇੜੇ ਹੀ ਸਿੱਟਣਾ, ਕੱਖ ਫਿਰ ਭਿੱਜ ਜਾਣਗੇ, ਭਿੱਜੇ ਖਾਣੇ ਨੀ ਪਸ਼ੂਆਂ ਨੇ।
ਹਨੇਰਾ ਹੋਇਆ ਪਿਆ ਸਾਡੇ ਚ ਪੂਰਾ।
ਹਨੇਰਾ ਤਾਂ ਹੋਣਾ ਹੀ, ਕੰਗਾ ਵੀ ਆ। ਤੇਰੇ ਡੈਡੀ ਹੋਰ ਖੇਤ ਗਏ ਹੋਏ। ਉਹ ਕੀ ਕਰੀ ਜਾਂਦੇ ਨੇ ਭੂਆ ਭਤੀਜੀ? ਕੀ ਕਰੀ ਜਾਂਦੀ ਹੋ? ਅਹ ਕੀ ਕੀ ਦੇ ਰਿਸ਼ਤੇਦਾਰ ਚ ਹੈਗਾ ਨੇ ਉੱਥੀ ਮਾਸੀ, ਉੱਥੀ ਭੂਆ। ਸਾਡੇ ਭੂਆ ਮਾਸੀਆਂ ਸਾਰੀਆਂ ਇਕੱਠੀਆਂ ਹੋਈਆਂ ਹੋਈਆਂ ਨੇ। ਏ ਜਾਨ ਪੈ ਗਈ ਤੜਕੇ ਜਦੋਂ ਉੱਠੇ ਦੀ, ਇੰਨੀ ਅੱਗ ਵਰਦੀ ਸੀ, ਹਵਾ ਚੱਲ ਪਈ। ਮੀਂਹ ਤਾਂ ਨੇੜੇ ਤੇੜੇ ਪੈਂਦਾ, ਵਾਹਿਗੁਰੂ ਸਾਡੇ ਵੀ ਪਾ ਦੇ ਜਿੱਥੋਂ ਮੀਂਹ।
ਹੈ ਮੰਮੀ, ਕੱਲ ਬਈ ਅਹ, ਗੁਰਮੀਤ ਮਾਸੀ ਨੂੰ ਬੀਬੀ ਕਹਿੰਦੀ ਕੁੜੀਆਂ ਤਾਂ ਟਿਊਸ਼ਨ ਤੇ ਵਗ ਜਾਂਦੀਆਂ ਨੇ, ਅਸੀਂ ਦੋਨੇ ਬਹਿ ਜਾਂਦੇ ਆਂਗੇ।
ਹਾਂ ਹੂੰ ਹਾਂ
ਗੁਰਲੀਨ ਕਹਿੰਦੀ ਭੂਆ ਕਿੰਨਾ ਝੂਠ ਬੋਲਦੀ, ਕਹਿੰਦੀ ਮੇਰੇ ਕੋਲ ਤਾਂ ਆਉਂਦੀ ਵੀ ਨਹੀਂ।
ਤੇਰੀ ਰਾਤ ਤੇਰੀ ਮਾਸੀ ਨੇ ਫੋਨ ਕੀਤਾ ਸੀ?
ਹੂੰ।
ਮੈਂ ਮੈਂ ਤਾਂ ਥੱਲੇ ਸੀ ਹੋਰ।
ਕਹਿੰਦੇ ਇੱਕ ਰਾਤ ਰਾਜੀ ਰਾਵਾਂਗੇ ਇੱਕ ਉਰੇ।
ਅੱਛਾ, ਆ ਜਾਓ ਭਾਈ, ਭਲਾਈ ਦੋ ਰਾਤਾਂ ਲਾ ਜੀ। ਸੱਤ ਪੈ ਗਈ ਹੁਣ ਤਾਂ ਉਹਨਾਂ ਨੇ ਫੇਰ ਵਿਹਲੇ ਹੋ ਗਏ। ਲਾ ਲਿਓ ਕਿ ਇੱਕ ਲਾ ਲਿਓ, ਦੋ ਲਾ ਲਿਓ, ਆ ਜਾਓ, ਮਿਲ ਜਾਓਗੇ ਬਹਾਨੇ ਨਾਲ।
ਲੋ ਜੀ, ਆਪਾਂ ਸਿਰ ਤੇ ਨਹੀਂ ਚੱਕ ਰਹੀ, ਮੈਥੋਂ ਚੱਕਿਆ ਨਹੀਂ ਜਾਂਦਾ। ਐਂ ਚਾਰ ਟੋਕਰੇ, ਬਸ ਦੋ ਕੁ ਦਿਨਾਂ ਦਾ ਰਹੇਗਾ ਚਾਰ, ਭਰਾ ਨਿਬੜੂ ਕੰਮ। ਲੋ ਜੀ, ਮੀਂਹ ਪੈ ਰਿਹਾ, ਉਹ ਇੰਨਾ ਨਹੀਂ ਹੈਗਾ, ਠਹਿਰ ਠਹਿਰ ਕੇ ਜਾਈ ਜੀ ਪੈ ਰਿਹਾਗਾ। ਚੜ ਕੇ ਤਾਂ ਬਹੁਤ ਆਇਆ ਤੀ ਰੱਬ, ਪਤਾ ਨਹੀਂ ਕਿਹੜੇ ਕਰਮ ਵਾਲੇ ਪਿੰਡ ਪੈ ਗਿਆ ਵੱਧ। ਸਭ ਹੀ ਆਪਦੇ ਵਰਗਾ ਹੀ ਆ ਹਨਾ, ਵਧੀਆ ਹੋ ਗਿਆ ਜਿੱਥੇ ਵੀ ਪਿਆ ਮੀਂਹ।
ਹੋ ਗਈ ਮੀਂਹ ਤਾਂ।
ਠੰਡ ਹੋ ਗਈ, ਵੱਡੀ ਗੱਲ ਤਾਂ ਹੁਣ ਲਾਈਟਾਂ ਪਾਣੀ ਵੀ ਆਮ ਹੈ, ਪਸ਼ੂਆਂ ਨੂੰ ਪੰਛੀਆਂ ਨੂੰ ਸਭ ਨੂੰ ਠੰਡ ਹੋ ਗਈ। ਮੱਝਾਂ ਮੈਂ ਮੀਂਹ ਪੈਂਦੇ ਚ ਹੀ ਨਵਾਈਆਂ ਨੇ ਤੇ ਮੇਰੇ ਕੱਪੜੇ ਤੂੜੀ ਨਾਲ ਲਿਬੜੇ ਹੋਏ ਨੇ। ਪਹਿਲਾਂ ਮੱਝਾਂ ਨਵਾਈਆਂ, ਫਿਰ ਮੈਂ ਤੂੜੀ ਪਾ ਕੇ ਖੁੰਮੀ ਖੁੰਮੀ ਕੀਤੀ। ਇਸ ਤਰ੍ਹਾਂ ਉਧਰੋਂ ਸਾਰਾ ਕੰਮ ਨਿਬੇੜ ਲਿਆ। ਅੱਜ ਆਪਣੇ ਬੰਦੇ ਵੀ ਕਈ ਨੇ ਖੇਤ, ਬੀਬੀ ਨੇ ਰੋਟੀ ਵੀ ਬਣਾ ਦਿੱਤੀ ਆ। ਤਿੰਨ ਬੰਦੇ ਚਾਰ ਨੇ ਖੇਤ ਕੰਮ ਵਾਲੇ, ਤੇ ਦਸ ਵਾਲੀ ਚਾਹ ਜਾਊਗੀ। ਹੁਣ ਰੋਟੀ ਬਣ ਗਈ ਆ, ਪਹਿਲਾਂ ਅਸੀਂ ਖਾਣੀ ਹੈਂ।
ਜਾਂ ਹਟੋ ਫੇਰ ਹੀ ਲੱਗਣਗੇ ਵਿਚਾਰੇ, ਇਹ ਤਾਂ ਬੁਲਬੁਲੇ ਵਾਲਾ ਹੋ ਗਿਆ।
ਗੁਲਗੁਲੇ ਵਾਲਾ ਮੀਂਹ ਆ ਨੀ ਬੀਬੀ, ਸਾਨੂੰ ਦੁਪਹਿਰੇ ਪਕਾਈ ਦੇ ਵੱਡੇ ਵੱਡੇ।
ਬੁਲਬੁਲੇ ਵਾਲਾ ਆਖਿਆ।
ਮਾਂ ਕਿਤੇ ਕਹਿੰਦੇ ਗੁਲਗੁਲੇ ਵਾਲਾ ਮੀਂਹ ਪਕਾ ਰਹੀ ਸਾਨੂੰ ਗੁਲਗੁਲੇ,
ਬੁਲਬੁਲੇ ਪਕਾ ਦੂੰ ਤਾਂ ਕੋਈ ਗੱਲ ਨਹੀਂ, ਪੂੜੇ ਪਕਾ ਦੂੰ ਮੈਂ।
ਗੁਲਗੁਲੇ ਪਕਾ ਰਹੀ ਸਾਨੂੰ। ਬੋਲ ਉਹ ਐਂ ਕਹਿੰਦੇ ਹੁੰਦੇ ਨੇ ਜੇ ਹਨਾ ਵੀ ਬੁਲਬੁਲੇ ਵਾਲਾ ਮੀਂਹ ਹੋਵੇ ਸਮਾਂ ਚੰਗਾ ਲੱਗਦਾ ਹੁੰਦਾ ਨਾ, ਕਹਿੰਦੇ ਹੁੰਦੇ ਨੇ।
ਵੱਧ ਪੈਂਦਾ ਹੁੰਦਾ ਨਹੀਂ।
ਹਾਂ ਗੁਲਗੁਲੇ ਬਣਾ ਤੇ ਮੈਂ
ਬੁਲਬੁਲੇ ਵਾਲੀ ਗੱਲ ਕਰਤੀ।
ਹੱਪੜਾਂ ਵਾਲੀ ਗੱਲ ਕਰਤੀ, ਮੈਂ ਤਾਂ ਹੱਪੜਾਂ ਵਾਲੀ ਗੱਲ ਕਰਤੀ ਭਾਈ। ਦੇਖੋ ਇਸ ਤਰ੍ਹਾਂ ਮੀਂਹ ਪੈ ਰਿਹਾ ਸਾਡੇ, ਤੇ ਉਧਰੋਂ ਪੋਚੇ ਲਾ ਦਿੱਤੇ ਨੇ ਸੁਖਮਨ ਨੇ, ਤੇ ਇਧਰੋਂ ਰਹਿੰਦੇ ਨੇਗੇ, ਇਧਰੋਂ ਰਹਿੰਦੇ ਨੇ ਰਸੋਈ ਰਸੋਈ ਸਾਫ਼ ਕਰਨ ਵਾਲੇ। ਆ ਬੈਠੀ ਨੇ ਬੀਬੀਆਂ ਭੈਣਾਂ ਰੋਟੀ ਖਾਂਦੀਆਂ ਨੇ। ਆਹ ਸਾਰਾ ਦੇਖੋ ਰਸੋਈ ਦਾ ਗਾਹ, ਰਸੋਈ ਰਸੋਈ ਸਾਫ਼ ਕਰਨ ਵਾਲੀ ਰਹਿੰਦੀ ਹੈਗੀ। ਮੈਂ ਰਸੋਈ ਸਾਫ਼ ਕਰਕੇ ਰੋਟੀ ਖਾ ਕੇ ਫੇਰ ਹੀ ਨਹਾਉਂਗੀ। ਇਸ ਤਰ੍ਹਾਂ ਭਾਈ ਸਾਡੇ ਕੰਮ ਹੋ ਰਹੇ ਨੇ ਮੀਂਹ ਕਣੀ ਚ। ਤੁਹਾਡੀਆਂ ਜਿਹੜੀਆਂ ਦਵਾਵਾਂ ਸੀ ਸਾਨੂੰ ਆਹ ਸਲੇਟਾਂ ਚੜ ਗਈਆਂ, ਅੱਜ ਆਰਾਮਦਾਰੀ ਹੋ ਗਈ। ਨਹੀਂ ਹੁਣ ਬੀਬੀ ਮੀਂਹ ਪੈਂਦੇ ਚ ਰੋਟੀ ਪਕਾਉਂਦੀ ਹਨਾ ਬੀਬੀ?
ਨਾ ਅੰਦਰ ਜਾਂਦੀ ਫਿਰ
ਨਾ ਫਿਰ ਤਾਂ ਜੇ ਇੱਥੇ ਗੈਸ ਹੁੰਦਾ ਬਾਹਲੇ ਵਾਰੀ ਮੀਂਹ ਪੈਂਦੇ ਚ ਪਕਾਇਆ ਤੇ ਭੈਣਾਂ ਕਹਿੰਦੀਆਂ ਹੁੰਦੀਆਂ ਸੀ ਤੁਸੀਂ ਇੱਥੇ ਸਲੇਟਾਂ ਚੜਾ ਲਓ, ਸਲੇਟਾਂ ਚੜਾ ਲਓ। ਵਾਹਿਗੁਰੂ ਹਨਾ ਸਭ ਨੇ ਸਾਰੀਆਂ ਮਨੋਕਾਮਨਾ ਪੂਰੀਆਂ ਹੋ ਗਈਆਂ। ਹੁਣ ਤਾਂ ਵੱਧ ਗਿਆ ਬੀਬੀ ਮੀਂਹ, ਜੇ ਐਂ ਠਹਿਰ ਠਹਿਰ ਕੇ ਪਈ ਜਾਵੇ ਵਧੀਆ ਜੀ, ਫਸਲਾਂ ਨੂੰ ਸਾਰਾ ਲੱਗ ਜੇ, ਸਬਜ਼ੀਆਂ ਨੂੰ। ਆਹ ਸਬਜ਼ੀ ਵਾਲਾ ਰੇੜਾ ਖੜਾ, ਸੱਚ ਲਿਆਵਾਂ? ਲਿਆਉਣੀ ਆ। ਚਲੋ ਜੀ, ਸਬਜ਼ੀ ਵਾਲਾ ਰੇੜਾ ਆ ਗਿਆ, ਮਸਾਂ ਆਇਆ ਸਬਜ਼ੀ ਵਾਲਾ। ਰੋਜ਼ ਦਾਲਾਂ ਖਾ ਖਾ ਕੇ ਢਿੱਡ 'ਚ ਹਰੀਆਂ ਹੋਣ ਵਾਲੀਆਂ ਹੋ ਗਈਆਂ ਮੂੰਗੀਆਂ ਮਾਂਗੀਆਂ। ਸਬਜ਼ੀ ਲਿਆਉਣਾ ਕੋਈ। ਲੋ ਜਿਹੜਾ ਟਾਈਮ ਹੈ ਬਾਰਾਂ ਸਵਾ ਬਾਰਾਂ ਟਾਈਮ ਹੈਗਾ, ਤੇ ਆਪਾਂ ਨੇ ਹੁਣ ਕੱਪੜੇ ਸੁੱਕਣੇ ਪਾਏ ਨੇਗੇ, ਕਿਉਂਕਿ ਪਹਿਲਾਂ ਮੀਂਹ ਪੈਂਦਾ ਸੀ। ਹਜੇ ਵੀ ਬੱਦਲਵਾਈ ਹੈ ਜਿਹੜੀ ਬਹੁਤ ਹੀ ਹੋਈ ਪਈ ਹੈਗੀ, ਪਰ ਮੈਂ ਕੱਪੜੇ ਸੁੱਕਣੇ ਪਾ ਦਿੱਤੇ ਸੀ। ਸਵੇਰ ਦੇ ਧੋਤੇ ਪਏ ਸੀ, ਮਹਾ ਨਾ ਫਿਰ ਮੁਸਕ ਜੀ ਪੈ ਜਾਂਦੇ ਗਿੱਲੇ ਜਿਹੇ ਕੱਪੜੇ ਜੇ ਆਪਾਂ ਹੀ ਟੱਬ 'ਚ ਪਏ ਸੀਗੇ ਧੋਤੇ, ਧੋ ਕੇ ਮਸ਼ੀਨ ਸੁਕਾ ਕੇ ਤੇ ਹੁਣ ਪਾਏ ਨੇਗੇ ਮੈਂ ਤਾਰਾਂ ਤੇ। ਹਵਾ ਚੱਲ ਚੱਲਦੀ ਹੈ ਥੋੜ੍ਹੀ ਥੋੜ੍ਹੀ ਤੇ ਹਵਾ ਨਾਲ ਹੀ ਸੁੱਕ ਜਾਣਗੇ ਕੱਪੜੇ। ਤੇ ਇੱਧਰ ਆਪਾਂ ਨੇ ਭਰਿੰਡੀਆਂ ਧੋ ਕੇ ਨਾ ਹਵਾ 'ਚ ਧਰ ਰੱਖੀਆਂ ਨੇ, ਕਿਉਂਕਿ ਜਦੋਂ ਸੁੱਕ ਗਈਆਂ ਇਹਨਾਂ ਦੀ ਆਪਾਂ ਸਬਜ਼ੀ ਬਣਾਵਾਂਗੇ ਆਥਣੇ। ਤੇ ਗਿੱਲੀਆਂ ਭਰਿੰਡੀਆਂ ਲਾਲਾਂ ਛੱਡ ਜਾਂਦੀਆਂ ਨੇਗੀਆਂ। ਬਾਕੀ ਇੱਕ ਭੈਣ ਨੇ ਮੈਨੂੰ ਕਮੈਂਟ ਕੀਤਾ ਸੀ, ਕਹਿੰਦੀ ਦੀਦੀ ਤੁਸੀਂ ਭਰਿੰਡੀਆਂ ਧੋ ਕੇ ਸੁਕਾ ਕੇ ਕੱਟ ਕੇ ਕਹਿੰਦੀ ਦੁਬਾਰੇ ਫੇਰ ਧੁੱਪੇ ਪਾ ਦਿਆ ਕਰੋ, ਤੇ ਕਹਿੰਦੀ ਵੀ ਉਹ ਛੇਤੀ ਬਣ ਜਾਂਦੇ। ਫਿਰ ਉਹ ਦੁਬਾਰੇ ਜੀ ਧੁੱਪ ਜ਼ਿਆਦੇ ਹੁੰਦੀ ਹੈ ਤੇਜ਼ ਹਨਾ ਭੈਣੇ, ਤੇ ਉਹ ਬਾਹਲੀਆਂ ਸੁੱਕ ਜਾਂਦੀਆਂ ਹੋਣਗੀਆਂ। ਮੈਂ ਮੈਂ ਸੁੱਕਣੀਆਂ ਪਾਈਆਂ ਨਹੀਂ, ਥੋੜ੍ਹੀਆਂ ਜਿਹੀਆਂ ਅਜਮਾ ਕੇ ਦੇਖੂੰ, ਹਰ ਹਰ ਇੱਕ ਮੈਂ ਤਰੀਕਾ ਅਜਮਾ ਕੇ ਦੇਖਦੀ ਹਾਂ। ਤੇ ਆਹ ਭਰਿੰਡੀਆਂ ਆਈਆਂ ਹੀ ਆਪਣੇ ਘਰੋਂ ਥਿਆਈਆਂ ਨੇ ਕਈ। ਤੇ ਜਿਹੜੀਆਂ ਆਪਣੀਆਂ ਭਰਿੰਡੀਆਂ ਘਰੇ ਲੱਗੀਆਂ ਹੋਈਆਂ ਨੇ ਨਾ, ਇਹ ਕੰਡੇ ਵਾਲੀਆਂ ਨੇ। ਅੱਗੇ ਨਹੀਂ ਹੁੰਦੀਆਂ ਸੀ ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ, ਮੈਂ ਛੋਟੇ ਛੋਟੇ ਹੁੰਦੇ ਸੀ, ਪਾਪਾ ਜੀ ਸਾਡੇ ਰਾਜੀ ਵਾਲੇ ਬੀਜਦੇ ਹੁੰਦੇ ਕੰਡੇ ਵਾਲੀਆਂ ਭਰਿੰਡੀਆਂ। ਐਤਕੀ ਉਹ ਵੀ ਆ ਗਿਆ ਜਿਹੜਾ ਘਰੇ ਸੀਗਾ, ਲਾਏ ਹੋਏ ਨੇ ਬੂਟੇ ਹੋਏ ਥੋੜ੍ਹੇ ਨੇ, ਪਰ ਦੁਬਾਰੇ ਲਾਏ ਨੇਗੇ। ਪਹਿਲਾਂ ਗਰਮੀ ਨਾਲ ਮੱਚ ਗਈ ਸਾਰੀ ਸਬਜ਼ੀ, ਤੁਹਾਨੂੰ ਰੋਜ਼ ਦੱਸਦੇ ਆ ਵੀ ਆਪਣੀ ਮੱਚ ਗਈ ਸਬਜ਼ੀ ਹੈ ਨਾ। ਤੇ ਉਹ ਕੰਡੇ ਵਾਲੀਆਂ ਭਰਿੰਡੀਆਂ ਨੇਗੀਆਂ, ਤੇ ਇਸ ਕਰਕੇ ਸੁੱਕਣੀਆਂ ਪਾਤੀਆਂ ਤੇ ਕੱਪੜੇ ਸੁੱਕਣੇ ਪਾ ਦਿੱਤੇ ਨੇ। ਮੀਂਹ ਬਹੁਤ ਡਿੱਗਿਆ ਗਾ, ਪਹਿਲਾਂ ਤਾਂ ਸਾਡੇ ਥੋੜ੍ਹਾ ਥੋੜ੍ਹਾ ਸੀ, ਬਾਅਦ 'ਚ ਜਦੋਂ ਮੈਂ ਫੋਨ ਕਰਿਆ ਉਦੋਂ ਬਾਅਦ ਵਧਿਆ ਗਾ, ਮੋਟਾ ਮੋਟਾ ਬੁਲਬੁਲੇ ਵਾਲਾ ਮੀਂਹ ਸੀਗਾ, ਬਹੁਤ ਪਿਆ ਗਾ। ਉਹਦੇ ਨੂੰ ਹਜੇ ਭੋਰਾ ਜ਼ਿਆਦਾ ਪੈ ਗਿਆ ਹੋਣਾ ਜਿਹੜਾ ਉਹਦੇ ਮੀਂਹ ਆਇਆ ਸੀ ਪਿਛਲੇ ਬੁੱਧਵਾਰ ਦੀ ਰਾਤ ਨੂੰ, ਜਿਵੇਂ ਕਿ ਬੁੱਧਵਾਰ ਦੀ ਰਾਤ ਤਿੰਨ ਵਜੇ ਸਵੇਰੇ ਹੀ ਹੋ ਗਿਆ, ਵੀਰਵਾਰ ਬਾਰਾਂ ਵਜੇ ਰਾਤ ਚੜ੍ਹ ਜਾਂਦੀ ਹੈ, ਸਵੇਰੇ ਤਿੰਨ ਵਜੇ ਤੋਂ ਲੈ ਕੇ ਸਾਢੇ ਛੇ ਵਜੇ ਤੱਕ ਉਹਦੇ ਪਿਆ। ਅੱਜ ਬਸ ਪਿਆ ਸੱਤ ਵਜੇ ਤੋਂ ਲੈ ਕੇ ਸਾਢੇ ਨੌ ਵਜੇ ਤੱਕ ਤਾਂ ਪੂਰਾ ਪਿਆ। ਉਦੋਂ ਬਾਅਦ ਘੰਟਾ ਕਿਣ ਮਣ ਕਣੀ ਜੀ ਪਈ ਰਹੀ ਹੈ। ਮੈਂ ਫੇਰ ਨੀ ਕੱਪੜੇ ਸੁੱਕਣੇ ਪਾਏ, ਮੈਂ ਕਿਹਾ ਚੱਲ ਹਜੇ ਭੂਰ ਜੀ ਡਿੱਗਦੀ ਹੈ, ਭੂਰ ਜੀ ਤਾਂ ਡਿੱਗਦੀ ਸੀਗੀ। ਹੁਣ ਜਮਾਂ ਹਟ ਗਈਆਂ ਕਣੀਆਂ, ਹੁਣ ਜਮਾਂ ਕਣੀਆਂ ਹਟ ਗਈਆਂ, ਕੋਈ ਕਣੀ ਨਹੀਂ। ਬੱਦਲਵਾਈ ਤਾਂ ਹੈਗੀ ਹੈਗੀ ਬਣੀ ਹੋਈ, ਤੁਹਾਨੂੰ ਵਿੱਚ ਦੀਂਦੀ ਹੋਊ ਵੀਡੀਓ ਦੇ। ਤੇ ਕੱਪੜੇ ਆਪਾਂ ਨੇ ਸਾਰੇ ਧੋ ਕੇ ਸੁੱਕਣੇ ਪਾ ਦਿੱਤੇ ਨੇ, ਸੂਤੀ ਚੁੰਨੀ ਇੱਧਰ ਪਾ ਦਿੱਤੀਆਂ ਨੇਗੀਆਂ, ਦੋਨੇ ਮੇਰੀਆਂ ਨੇ। ਬਾਹਲੇ ਕੱਪੜੇ ਹੁੰਦੇ ਨੇ ਧੋਣ ਵਾਲੇ, ਇੱਧਰ ਸਾਰੀ ਤਾਰ ਭਰੀ ਪਿਆ ਹੋ ਤਿੱਕ। ਹਜੇ ਗੁਰਲੀਨ ਤਾਂ ਹੁਣ ਨਹਾਤੀ ਆ, ਸੁਖਮਨ ਨਹਾਉਣ ਗਈ ਹੋਈ ਹੈ। ਕਹਿੰਦੀ ਠੰਡ ਲੱਗਦੀ ਆ, ਪਹਿਲਾਂ ਤੜਕੀ ਨਹਾ ਲੈਂਦੀ ਤੇ ਅੱਜ ਕਹਿੰਦੀ ਠੰਡ ਲੱਗਦੀ ਆ, ਮੀਂਹ ਨਾਲ ਠੰਡ ਹੋ ਗਈ। ਤੇ ਆਪਣਾ ਟਰੈਕਟਰ ਉਹ ਖੜਾ ਗਾ, ਆਪਣੇ ਕੱਖ ਉਧਰ ਹੀ ਨੇ, ਉਧਰ ਸਾਈਡ 'ਚ ਲਾਇਆ ਹੋਇਆ ਟਰੈਕਟਰ ਤੇ ਸੰਦਾਂ ਵਾਲੇ 'ਚ ਰੇੜਾ ਮਗਰ ਹੀ ਰੇੜਾ ਹੈਗਾ ਕੱਖਾਂ ਵਾਲਾ। ਦੇਖੋ ਖਾਲੀਆਂ ਭਰੀਆਂ ਤੁਹਾਨੂੰ ਦੀਂਦੀਆਂ ਹੋਣਗੀਆਂ ਪਾਣੀ ਦੀਆਂ, ਬਹੁਤ ਪਾਣੀ ਮੀਂਹ ਪੈ ਗਿਆ।
ਤੇ ਬਹੁਤ ਹੀ ਜ਼ਿਆਦਾ ਮੀਂਹ ਪੈ ਗਿਆ ਤੇ ਮਿਰਚਾਂ ਵੀ ਹੁਣ ਆਪਣੀਆਂ ਨਾ ਲੱਕ ਲੱਕ ਹੋਈਆਂ ਪਈਆਂ ਨੇ, ਵਧੀਆ ਹੁਣ ਫਲ ਚੱਕ ਲੈਣਗੀਆਂ। ਜਿਹੜਾ ਉਦਣ ਮੀਂਹ ਪਿਆ ਸੀ ਉਹਦੇ ਨਾਲ ਬਹੁਤ ਫਰਕ ਪੈ ਗਿਆ ਸਬਜ਼ੀਆਂ ਨੂੰ, ਤੇ ਹੁਣ ਵੀ ਜਿਹੜਾ ਅੱਜ ਮੀਂਹ ਪੈ ਗਿਆ ਇਹਨਾਂ ਨਾਲ ਤਾਂ ਕਾਫੀ ਫਰਕ ਪਊਗਾ। ਤੇ ਹੁਣ ਉਹਦਾ ਬੀਬੀ ਦਾ ਕਹਾਣਾ ਜੇ ਕਹਿੰਦੀ ਹੁਣ ਇੰਨੀ ਗਰਮੀ ਐਤਕੀ ਨਾ ਪੈਂਦੀ। ਤੇ ਆਪਣੇ ਇੱਧਰ ਕੱਖ ਨੇਗੇ, ਇੱਧਰ ਕੱਖਾਂ ਰੇੜਾ ਇੱਥੇ ਖੜਾ। ਕਹੀਂ ਜੇ ਇੰਨੀ ਗਰਮੀ ਨਾ ਪੈਂਦੀ ਹਨਾ। ਚੱਲ ਕੁੱਤਾ ਗਾ, ਇੱਧਰ ਫੱਟੇ ਨਹੀਂ ਲੱਗੇ ਹੋਏ ਅੱਜ ਬਾਹਰ ਦੇ, ਥੱਲੋਂ ਬਿੱਲ ਨਾ ਲੰਘਦੇ ਨੇ। ਬੀਬੀ ਕਹਿੰਦੀ ਜੇ ਨਾ ਇੰਨੀ ਗਰਮੀ ਪੈਂਦੀ ਐਤਕੀ ਹੁਣ ਮਿਰਚਾਂ ਸੁਕਾ ਸੁਕਾ ਢੇਰ ਲਾ ਲਾਂਦੇ। ਸੁੱਖ ਨਾਲ ਜੀ ਮਿਰਚਾਂ ਨੇ ਕੱਦ ਬਹੁਤ ਕਰਿਆ, ਪਰ ਗਰਮੀ ਕਰਕੇ ਨਾ ਫਲ ਲੱਗਦਾ ਵੀ ਬਹੁਤ ਸੀਗਾ, ਝੜ ਜਾਂਦਾ ਸੀ। ਹੁਣ ਫਲੀਆਂ ਤੇ ਦੁਬਾਰੇ ਫੁੱਲ ਚੱਕ ਲਏ ਨੇ, ਫੁੱਟ ਗਈਆਂ ਉਦਣ ਵਾਲੇ ਮੀਂਹ ਨਾਲ। ਤੇ ਬਤਾਊਆਂ ਨੇ ਵੀ ਫਲ ਬਹੁਤ ਚੱਕਿਆ ਗਾ। ਤੇ ਕੱਲ੍ਹ ਅਸੀਂ ਸਬਜ਼ੀ ਵੀ ਬਣਾਈ ਸੀ ਪਰਸੋਂ। ਤੇ ਅੱਜ ਹੈਗੀ ਹੈ ਜੀ ਸਤਾਈ ਜੂਨ, ਸਤਾਈ ਜੂਨ ਦਾ ਦਿਨ ਹੈਗਾ ਜੀ, ਬਹੁਤ ਠੰਡਾ ਠੰਡਾ। ਤੇ ਮੱਝਾਂ ਰਕਾਨਾਂ ਆਪਣੀਆਂ ਆਰਾਮ ਨਾਲ ਬੈਠੀਆਂ ਨੇ ਸਾਈਡ 'ਚ। ਸਵੇਰੇ ਨਵਾਈਆਂ ਸੀ ਕਿਉਂਕਿ ਮੀਂਹ ਪੈਂਦੇ 'ਚ ਹੀ ਨਵਾਈਆਂ ਮੱਝਾਂ। ਤੇ ਮੈਂ ਕਿਹਾ ਜੇ ਬਿਨ ਮੀਂਹ ਤੋਂ ਨਵਾਈਆਂ, ਜੇ ਨਾ ਨਵਾਈਆਂ ਫਿਰ ਅਕਲ ਕਰਨੀ ਜੇ ਸਾਰਾ ਦਿਨ ਵੀ ਅੱਜ ਮੱਝਾਂ ਨਹੀਂ ਨਵਾਈਆਂ, ਮੱਝਾਂ ਨਹੀਂ ਨਵਾਈਆਂ। ਮੀਂਹ ਪੈਂਦੇ 'ਚ ਭਿੱਜ ਜ਼ਰੂਰ ਗਈ ਸੀ ਪਰ ਮੱਝਾਂ ਨਵਾ ਲਈਆਂ ਬਸ। ਬਾਅਦ 'ਚ ਹੁਣ ਸਿਰ ਸੁਕਾ ਲਿਆ। ਮੈਂ ਕਿਹਾ ਚੱਲ ਕਿ ਅਸੀਂ ਕੱਲ੍ਹ ਨੂੰ ਨਹਾ ਲਾਂਗੇ, ਕਿਉਂਕਿ ਅੱਜ ਫੇਰ ਨਾ ਦੁਬਾਰੇ ਮੀਂਹ ਆ ਜੇ, ਫਿਰ ਔਖਾ ਜਿਹਾ ਹੋ ਜਾਂਦਾ। ਮੀਂਹ ਵਾਲੇ ਪਾਣੀ ਨਾਲ ਜੂਆਂ ਵੀ ਪੈ ਜਾਂਦੀਆਂ ਨੇ ਸਿਰ 'ਚ। ਠੀਕ ਆ ਜੀ। ਅੱਗੇ ਆਪਣੀਆਂ ਮਾਵਾਂ ਡਰਾਉਂਦੀਆਂ ਹੁੰਦੀਆਂ ਨਿੱਕੇ ਨਿੱਕੇ ਨੂੰ, ਕੁੜੇ ਮੀਂਹ 'ਚ ਨਾ ਸਿਰ ਭਿਆਵੋ, ਜੂਆਂ ਨਾਲ ਭਰ ਲਓਗੀਆਂ। ਜੂਆਂ ਤਾਂ ਹੁਣ ਕਿਸੇ ਦੇ ਹੈ ਨਹੀਂ, ਰਿਵਾਜ ਹੈ ਨਹੀਂ ਗਾ ਜੂਆਂ ਦਾ ਤਾਂ। ਲੋ ਜੀ, ਆਪਣੀ ਜਦੋਂ ਸਬਜ਼ੀ ਸੁੱਕ ਗਈ ਆਪਾਂ ਚੀਰ ਲਵਾਂਗੇ। ਤੇ ਹੁਣ ਮੈਂ ਨਾ ਦੋ ਤਿੰਨ ਸੂਟ ਨੇ ਪ੍ਰੈਸ ਕਰਨ ਵਾਲੇ, ਉਹ ਕਰਕੇ ਲਿਆਉਣੀ ਆਂਗੀ ਨੇ। ਗੁਰਲੀਨ ਕੋਲ ਗੱਲਾਂ ਮਾਰ ਕੇ ਆਉਣੀਆਂ, ਕੋਠੇ ਤੇ ਮੋਬਾਇਲ ਲਾ ਜਾਣੀ ਆਪਾਂ ਚਾਰਜ। ਤੇ ਖਾਣ ਨੂੰ ਭਾਲਣਾ ਕੁਛ ਖਾਣ ਨੂੰ ਝਟ ਜੀ ਕਰਦਾ ਮਿੱਠਾ ਕਿੱਠਾ, ਪਰ ਡਰਦੇ ਬਣਾਉਂਦੇ ਨਹੀਂ। ਬੀਬੀ ਨੂੰ ਹੱਥ ਦੀ ਮੈਂ ਉਹ ਬਣਾ ਲੈ ਗੁਲਗੁਲੇ, ਕਹਿੰਦੀ ਬਣਾ ਲੈਣੀ। ਮੈਂ ਛੱਡ ਪਰਾਂ, ਖੇਤ ਜਾਊ ਰੋਟੀ ਦੁਪਹਿਰੇ, ਕਿੱਥੇ ਮੱਥਾ ਮਾਰੇਂਗੀ। ਫਿਰ ਆਹ ਸਬਜ਼ੀ ਵਾਲਾ ਭਾਈ ਤੋਂ ਭਰਿੰਡੀਆਂ ਲੈਤੀਆਂ, ਜਦੋਂ ਆਹ ਮੱਠੀਆਂ ਲੈਤੀਆਂ, ਇਹ ਬਹੁਤ ਹੀ ਵਧੀਆ ਨੇ। ਸੁਖਮਨ ਹੋਰੀ ਮੁੱਕੋ ਨਹੀਂ ਦਿੰਦੇ, ਕਹਿੰਦੇ ਉਹਦੀ ਮੰਮੀ ਲੈ ਲੈ ਪੈਕਟ। ਚਲੋ ਜੀ, ਆਪਾਂ ਬਾਅਦ ਚ ਮਿਲਦੇ ਹਾਂ। ਚੀਰਦੀਆਂ ਭਰਿੰਡੀਆਂ, ਭਿੰਡੀਆਂ ਕਹੂੰਗੀ ਭਰਿੰਡੀਆਂ। ਉਹ 'ਚ ਚਾਹ ਧਰੀ ਹੋਈ ਹੈ ਬਿਜਲੀ ਵਾਲੇ ਚੁੱਲ੍ਹੇ ਤੇ, ਖੇਤ ਜਾਊਗੀ। ਤਿੰਨ ਚਾਰ ਬੰਦੇ ਨੇ ਅੱਜ। ਉਹ ਜਿੱਦੇ ਪਹਿਲਾਂ ਮੀਂਹ ਆਇਆ ਉਹਦੇ ਜੀਰੀ ਲਾ ਕੇ ਹਟੇ ਸੀਗੇ, ਉਹਦੇ ਮੀਂਹ ਨਾਲ ਜੀਰੀ ਜਾਰੇ ਪੱਟੀ ਗਈ, ਉਹ ਵਿੱਚ ਦੁਬਾਰੇ ਲਾਉਂਦੇ ਨੇ, ਸਿੱਧੀ ਹੋ ਗਈ ਸੀਗੀ।
ਤੇ ਚਾਹ ਧਰ ਕੇ ਮੈਂ ਡੇਢ ਵਜਣ ਵਾਲਾ ਹੁਣ, ਤੇ ਚਾਹ ਬਣਦੇ ਬਣਦੇ ਜਿੰਨੇ ਭਿੰਡੀਆਂ ਕੱਟੀਆਂ ਗਈਆਂ ਕੱਟ ਦੂੰਗੀ, ਦੂਜੀਆਂ ਬਾਅਦ ਚ ਕੱਟ ਦੂੰ। ਚਾਹ ਤੋਰ ਕੇ ਵਿੱਚ ਪਾਵਾਂਗੇ ਜੀ ਇਹਦੇ ਪਿਆਜ਼, ਕਿਲੋ ਭਿੰਡੀਆਂ ਨੇ, ਵਿੱਚ ਪਿਆਜ਼ ਪਾਵਾਂਗੇ ਅੱਧੀ ਕਿਲੋ, ਫਿਰ ਨਾ ਦੋਨੇ ਟਾਈਮ ਸਰ ਜੂਗਾ। ਅਸੀਂ ਸਬਜ਼ੀ ਇੱਕ ਟਾਈਮ ਹੀ ਬਣਾਉਂਦੇ ਆਂਗੇ, ਜੇ ਸਵੇਰੇ ਬਣਾ ਲਈਏ ਤਾਂ ਸ਼ਾਮ ਨੂੰ ਨਹੀਂ ਬਣਾਉਂਦੇ, ਸ਼ਾਮ ਨੂੰ ਬਣਾ ਲਈਏ ਤਾਂ ਸਵੇਰੇ ਨਹੀਂ ਬਣਾਉਂਦੇ। ਊਂ ਅਸੀਂ ਸ਼ਾਮ ਨੂੰ ਹੀ ਜ਼ਿਆਦਾਤਰ ਬਣਾਉਂਦੇ ਹਾਂ ਸਬਜ਼ੀ, ਸਵੇਰੇ ਤਾਂ ਅਸੀਂ ਘੱਟ ਹੀ ਬਣਾਉਂਦੇ ਹਾਂ। ਤੇ ਅੱਧੀ ਕਿਲੋ ਗੰਢੇ ਪਾ ਲਾਂਗੇ ਵਿੱਚ, ਕਿਲੋ ਭਿੰਡੀਆਂ ਨੇ, ਵਧੀਆ ਸਬਜ਼ੀ ਸਾਰਿਆਂ ਨੂੰ। ਤੇ ਦੁਪਹਿਰੇ ਰੋਟੀ ਜਾਂ ਚਟਣੀ ਨਾਲ ਜਾਂ ਅਚਾਰ ਨਾਲ ਭੇਜਦੇ ਹਾਂ ਖੇਤ, ਦੁਪਹਿਰੇ ਸਬਜ਼ੀ ਨਹੀਂ ਭੇਜਦੇ। ਇਸ ਤਰ੍ਹਾਂ। ਮੈਂ ਤਾਂ ਟਾਈਮ ਨਹੀਂ ਦੇਖ ਕੇ ਗਈ ਸੁਖਮਨ, ਮੈਂ ਤਾਂ ਪ੍ਰੈਸ ਕਰਨ ਬਾਅਦ ਮੈਂ ਤਾਂ ਗੁਰਲੀਨ ਤੋਂ ਹੀ ਪੁੱਛ ਲਿਆ ਟਾਈਮ ਕੁਦਰ ਤੋਂ ਹੀ ਨਾ, ਤਾਂ ਮੈਂ ਥੱਲੇ ਦੇਖ ਕੇ ਗਈ ਹਾਂ। ਤੇ ਦੋ ਸੂਟ ਹੀ ਕਰੇ ਤੀ ਪ੍ਰੈਸ, ਹਜੇ ਇੱਕ ਰਹਿ ਗਿਆ। ਤੇ ਫਿਰ ਆ ਗਈ, ਮੈਂ ਕਿਹਾ ਚਾਹ ਨੂੰ ਫਿਰ ਖੜੇ ਰਹਿਣਗੇ ਖੇਤੋਂ, ਕਵੇਲਾ ਹੋ ਜੂਗਾ। ਇੱਕ ਸੂਟ ਰਹਿ ਗਿਆ ਪ੍ਰੈਸ ਵਾਲਾ, ਮੈਂ ਫੇਰ ਦੇਖੀ ਜਾਊ। ਉਹ ਤੇ ਤੂੰ ਕਰ ਦੇਂਗਾ ਉਹਨੂੰ?
ਕਰ।
ਨਹੀਂ ਫਿਰ ਟੀਵੀ ਦੇਖ ਲਈ ਨੇ ਕਰ ਦੇ, ਕੁੰਡੀਆਂ ਤੇ ਪਿਆ ਜਿਹੜਾ ਉਹੀ ਰਹਿ ਗਿਆ ਬਸ, ਦੂਜੇ ਤਾਂ ਮੈਂ ਕਰਕੇ ਧਰਿਆ ਹੀ। ਲੋ ਜੀ, ਹੁਣ ਆਪਾਂ ਆ ਗਏ ਉੱਪਰ। ਸੁਖਮਨ ਕੰਮ ਕਰਦੀ ਸਕੂਲ ਤਾਂ ਸਕੈਚ ਧਰਤੇ ਪਣ ਕੀ ਕਰਦੀ ਸੀ?
ਕੰਮ ਕਰ।
ਅੱਛਾ, ਗੁਰਲੀਨ ਪਤਾ ਨਹੀਂ ਕੀ ਬਣਾਈ ਜਾਂਦੇ ਹੈਂਗੀ, ਕੀ ਬਣਾਉਣੀ
ਹੋਲੀਡੇ ਹੋਮਵਰਕ
ਕਰ ਲੈ, ਤੇਰੀ ਮੰਮੀ ਆਖੂਗੀ ਕਰਾਇਆ ਨਹੀਂ ਕੰਮ ਸਾਰਾ, ਨਿਬੇੜ ਲਾ। ਹਜੇ ਕਹਿੰਦੀ ਮੇਰਾ ਉੱਥੇ ਵੀ ਕੰਮ ਪਿਆ ਗਾ ਮਾਸੀ ਕਰਨ ਵਾਲਾ। ਇਹਨੂੰ ਕਿਹਾ ਭਾਈ ਜਿਹੜਾ ਉੱਥੇ ਚਲੋ ਉੱਥੇ ਜਾ ਕੇ ਕਰ ਲਈ, ਉਰੇ ਆ ਤਾਂ ਉਰੇ ਕਰ। ਉਹ ਤਾਂ ਉਹ ਬਹਿ ਗਈ। ਅੱਜ ਸੂਟ ਪਾਇਆ, ਸੂਟ ਪਾਏ ਪਾਉਣ ਚ ਕਿਵੇਂ ਲੱਗੀ?
ਇੰਨੀ ਵਾਰ ਤਾਂ ਪਾ।
ਕੀ ਆ ਕਦੇ ਪਾ ਲੂ, ਧੱਕੇ ਨਾਲ ਪਵਾਉਣੀ ਆ ਮੈਂ ਸੁਖਮਨ ਹੋਰਾਂ ਦੇ ਸੂਟ, ਨਹੀਂ ਇਹ ਸੂਟ ਨਹੀਂ ਪਾਉਂਦੀਆਂ ਹੈਗੀਆਂ, ਪਤਾ ਨਹੀਂ ਕੀ ਗੱਲ ਹੈ। ਉਦੋਂ ਨਾ ਮੈਂ ਪ੍ਰੈਸ ਕਰਨ ਲੱਗ ਗਈ ਆ ਕੇ, ਤੇ ਚਾਰਾ ਟਾਈਮ ਹੋ ਗਿਆ, ਇੱਕ ਸੂਟ ਰਹਿ ਗਿਆ ਪ੍ਰੈਸ ਕਰਨ ਵਾਲਾ, ਦੇਖਦੀ ਨੇ ਤੇ ਉਹ ਕਰਦੀ ਥੱਲੇ। ਮੈਂ ਸਬਜ਼ੀ ਵੀ ਧਰ ਆਈ, ਗੰਡੇ ਭੁੱਜਣੇ ਧਰ ਆਈ, ਫਿਰ ਜਦੋਂ ਗੰਡੇ ਭੁੱਜ ਗਏ ਫਿਰ ਭਿੰਡੀਆਂ ਪਾਉਂਗੀ। ਤੇ ਇਸ ਕਰਕੇ ਮੈਂ ਕਿ ਕੋਠੇ ਤੇ ਗੇੜਾ ਮਾਰ ਕੇ ਆਉਣੀ ਕੁੜੀਆਂ ਕੋਲ, ਮੇਰਾ ਵੀ ਜੀਅ ਨਹੀਂ ਲੱਗਦਾ ਜਦੋਂ ਇਹ ਤਾਂ ਹੁੰਦੀਆਂ ਨੇ, ਫਿਰ ਮੈਨੂੰ ਐ ਹੁੰਦਾ ਵੀ ਮੈਂ ਵੀ ਗੇੜਾ ਲਾ ਕੇ ਜਾਵਾਂ ਇਹਨਾਂ ਕੋਲ। ਕਰ ਲਓ ਭਈ ਕੰਮ, ਮੈਂ ਸਬਜ਼ੀ ਦੇਖਦੀ ਹਾਂ, ਸਬਜ਼ੀ ਨਾ ਮੇਰੀ ਥੱਲੇ ਲੱਗ ਜੇ। ਫੋਨ ਨਹੀਂ ਹੁਣ ਮਿਲਦਾ ਹੈ।
ਮਾਸੀ, ਭੁੱਖ ਲੱਗੀ ਆ, ਭੁੱਖ ਲੱਗੀ।
ਭੁੱਖ ਲੱਗਿਆ ਈ? ਤੂੰ ਵੀ ਇਹਨਾਂ ਵਾਂਗੂ ਲੱਗੀ। ਕੀ ਖਾਣਾ? ਉਹ ਮੱਠੀਆਂ ਪਈਆਂ ਨੇ, ਕਿ ਵਧੀਆ ਨੀ ਲੱਗਦੀਆਂ?
ਨਾ ਇੱਧਰ ਤੇ ਲੈ ਕੇ ਆਏ ਤੁਸੀਂ, ਇੱਧਰ ਤੇ ਲੈ ਕੇ ਆਈਏ ਤੁਸੀਂ।
ਪਾਪਕੌਰਨ ਬਣਾ ਲਾ। ਹੈਂ, ਟੱਡਰੀਆਂ ਤੇ ਡੈਡੀ ਹੋਰੀ ਆਉਣ ਵਾਲੇ ਨੇ, ਕੀ ਆ ਉਹ ਲਿਆਉਣ, ਇਹ ਤੇ ਪਾਪਕੌਰਨ ਬਣਾ ਲੈਂਦੀਆਂ।
ਦੇਖ।
ਆਪਣੇ ਪਿਆਜ਼ ਭੁੱਜ ਗਏ, ਹੁਣ ਪਾਵਾਂਗੇ ਆਪਾਂ ਭਿੰਡੀਆਂ।
ਗੁਰਲੀਨ ਕਹਿੰਦੀ ਭੁੱਖ ਲੱਗੀ ਆ ਮਾਸੀ, ਦੇਖਦੇ ਪੌਪਕੌਰਨ ਬਣਾ ਦੇਣੇ ਉਹਨਾਂ ਨੂੰ। ਮੈਂ ਕਿਹਾ ਮਾਸੜ ਜੀ ਗਏ ਹੋਏ ਸੀ, ਕੁਛ ਲਿਆਓ। ਕੜਛੀ ਨੇ ਤਾਣ ਦਿੱਤੀ, ਮੈਂ ਕਿਹਾ ਘੁਲ ਜੇ ਵਾਲੀਆਂ ਜਾਂਦੇ ਨੇ, ਹੌਲੀ ਹੌਲੀ ਆਪਾਂ ਹੀ ਬਣਾ ਲਾਂਗੇ ਘੱਟ ਗੈਸ ਤੇ। ਆਪਾਂ ਨੂੰ ਕਿਹੜਾ ਕਾਹਲੀ ਆ, ਪੌਣੇ ਚਾਰ ਹੋ ਗਏ। ਸਬਜ਼ੀ ਬਣਾ ਕੇ ਜਾਊਂ ਉੱਧਰ, ਪੰਜ ਵਜੇ ਜਾਂਦੀ ਹੁੰਦੀ ਹਾਂ, ਸਵਾ ਪੰਜ ਕਦੇ ਸਾਢੇ ਪੰਜ ਵੀ ਕਰ ਦਿੰਦੀ ਹਾਂ, ਧੁੱਪ ਤੋਂ ਡਰਦੀ। ਅੱਜ ਮੀਂਹ ਪਿਆ ਹੋਇਆ, ਅੱਜ ਤਾਂ ਕਿਹੜਾ ਨਮਾਉਣੀਆਂ ਨੀ, ਤੜਕੇ ਨਮਾਤੀਆਂ ਤੀਆਂ। ਪੌਣੇ ਦਾ ਲੂਣ ਜਿਹਾ ਲੱਗਿਆ ਪਿਆ। ਹੁਣ ਆਪਾਂ ਬਣਾਉਣ। ਲੋ ਜੀ, ਇੱਧਰ ਬਣ ਰਹੀਆਂ ਨੇ ਖਿੱਲਾਂ ਪੌਪਕੌਰਨ। ਐਤਕੀ ਪਤਾ ਨਹੀਂ ਕਹੇ ਜਿਹੀ ਮੱਕੀ ਆਈ ਹੈ ਜਿਹੜੀ ਪੌਪਕੌਰਨ ਵਾਲੇ ਘੱਟ ਖਿੱਲਾਂ ਬਣਦੇ ਨੇ, ਮੁਰਮੁਰੇ ਜਾਰੇ ਬਣਦੇ ਨੇ। ਬਣ ਜਾਣ ਦੋ, ਪਤਾ ਨਹੀਂ ਬਣਾ ਬਣਾਉਣ ਤਾਂ ਕੋਈ ਫਰਕ ਨਹੀਂ ਹੈਗਾ, ਕਿੰਨੇ ਸਾਲ ਹੋ ਗਏ ਬਣਾਉਂਦਿਆਂ ਨੂੰ, ਪਰ ਐਤਕੀ ਖਿੱਲਾਂ ਅੱਧੇ ਦਾਣਿਆਂ ਦੀਆਂ ਹੀ ਬਣਦੀਆਂ ਨੇ। ਪਤਾ ਨਹੀਂ ਤਾਂ ਮੱਕੀ ਨੂੰ ਸਲਾਬ ਸਲੂਬ ਆ ਜਾਂ ਕੋਈ ਲੱਗਿਆ ਹੋਇਆ ਵਾ, ਪਤਾ ਨਹੀਂ ਐਤਕੀ ਕਿਵੇਂ ਦੇਤੀ ਭਾਈਆਂ ਨੇ ਦੁਕਾਨਦਾਰਾਂ ਨੇ। ਬਣ ਜਾਣ ਦੋ। ਕੀ ਫਲਾਨਾ ਤੇ ਭੱਠੀ ਦੀ ਖਿੱਲ ਵਾਂਗੂ ਤੜਫਦਾ ਹਨਾ, ਔਰ ਅੱਧੇ ਦਾਣਿਆਂ ਦੀਆਂ ਖਿੱਲਾਂ ਬਣਦੀਆਂ। ਐਂ ਤੜਫਦਾ ਫਲਾਨਾ ਤਾਂ ਕਹਿੰਦੇ ਹੁੰਦੇ ਜਿਵੇਂ ਭੱਠੀ 'ਚ ਖਿੱਲ ਤੜਫਦੀ ਆ, ਸਹੀ ਗੱਲ ਆ ਹਨਾ। ਮੈਂ ਤਾਂ ਉਹ ਮੁਰਮੁਰੇ ਜਿਹੇ ਖਾਊਂਗੀ ਜਿਹੜੇ ਥੱਲੇ ਰਹਿ ਗਏ, ਮੈਨੂੰ ਉਹ ਵਧੀਆ ਲੱਗਦੇ। ਸਿਆਣੇ ਬੰਦੇ ਨੇ ਨਾ ਕਾਢਾਂ ਕੱਢ ਕੱਢ ਕਹਾਵਤਾਂ ਬਣਾਈਆਂ ਹੋਈਆਂ ਨੇ। ਹੌਲੀ ਹੌਲੀ ਬਣ ਗਈ। ਹੋ ਲਓ ਜੀ, ਗਰਮੀ ਜਿਹੜੀ ਹੁਣ ਫੇਰ ਜ਼ਿਆਦੇ ਹੋ ਗਈ, ਰਾਤ ਨੂੰ ਕਿਤੇ ਫੇਰ ਨਾ ਮੀਂਹ ਆ ਜੇ, ਨਹੀਂ ਤਾਂ ਆਪਣੇ ਕੱਪੜੇ ਲਾਹੁਣ ਵਾਲੇ ਪਏ ਨੇ ਤਾਰਾਂ ਤੇ, ਉਹ ਲਾਹੁਣੇ ਆਗੇ। ਨਹੀਂ ਬਣ ਗਈਆਂ ਖਿੱਲਾਂ, ਬੱਚਿਆਂ ਨੂੰ ਖਿੱਲਾਂ ਦੇ ਆਉਣੀ ਆਂਗੀ। ਤੇ ਗੁਰਲੀਨ ਕਹਿੰਦੀ ਭੁੱਖ ਲੱਗੇ, ਮੈਂ ਕਿਹਾ ਚੱਲ ਪੌਪਕੌਰਨ ਪਏ ਨੇ ਉਹ ਬਣਾ ਦੇਣੇ। ਮੱਠੀਆਂ ਲੈ ਕੇ ਆਏ ਤੜਕੇ, ਮੱਠੀਆਂ ਕਹਿੰਦੀ ਮੈਨੂੰ ਪਸੰਦ ਨਹੀਂ ਹੈਗੀਆਂ। ਤੇ ਇੱਥੋਂ ਚਲੋ ਜੀ, ਆਪਾਂ ਕਰ ਦਿਆਂਗੇ ਵੀਡੀਓ the and, ਆਪਣੀ ਸਬਜ਼ੀ ਬਣ ਜੂਗੀ। ਖਿੱਲਾਂ ਬਣ ਗਈਆਂ ਨੇਗੀਆਂ, ਕੱਪੜੇ ਕੁੱਪੜੇ ਲਾਈਏ। ਹੁਣ ਤਾਂ ਧੁੱਪ ਰੰਗ ਫਿੱਟਣਗੇ, ਧੁੱਪ ਵੀ ਆ ਗਈ ਹੈ। ਪਹਿਲਾਂ ਤਾਂ ਬੱਦਲਾਂ ਦੀ ਸਾਂ ਸੀ, ਕਿਉਂਕਿ ਗਰਮੀ ਵੀ ਬਹੁਤ ਜ਼ਿਆਦਾ ਕਰ ਲਈ। ਪਤਾ ਨਹੀਂ ਮੀਂਹ ਆਊ, ਪਤਾ ਨਹੀਂ ਕੀ ਆਊਗਾ। ਹੁਣ ਕੰਮਾਂ ਦਾ ਟਾਈਮ ਆਪਣਾ, ਵੱਜ ਗਏ ਨੇ ਚਾਰ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬ ਸਬਸਕ੍ਰਾਈਬ ਵਧੀਆ ਵਧੀਆ ਵੀਡੀਓ ਦੇਖਣ ਲਈ, ਹਾਸੀ ਮਜ਼ਾਕ ਵਾਲੀਆਂ। ਤੇ ਵਿੱਚ ਹੀ ਸਰਦਾਰ ਜੀ ਤਾਂ ਬਹੁਤ ਹਾਸੀ ਕਢਾਉਂਦੇ ਨੇ, ਪਰ ਮੈਥੋਂ ਹਾਸੀ ਵਾਲੀਆਂ ਗੱਲਾਂ ਤਾਂ ਹੁੰਦੀਆਂ ਨਹੀਂ ਹੈਗੀਆਂ। ਸਰਦਾਰ ਜੀ ਦੇ ਵਿਹਲੇ ਹੋ ਗਏ, ਹੁਣ ਤਾਂ ਬਹੁਤ ਬਿਜ਼ੀ ਚੱਲ ਰਹੇ ਨੇਗੇ, ਸਵੇਰੇ ਜਾ ਕੇ ਸ਼ਾਮ ਨੂੰ ਆਉਂਦੇ ਨੇ ਖੇਤੋਂ। ਚਲੋ ਜੀ, ਮਿਲਾਂਗੇ ਕੱਲ ਨੂੰ ਕਿਸੇ ਨਵੇਂ ਵਲੋਗ ਨਾਲ। ਅੱਜ ਦੀ ਇੱਥੇ ਐਂਡ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।